ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਕੁਛ ਇੱਦਾਂ ਕਰੀ। ਇਹ ਪਸ਼ੂ ਸਾਨੂੰ ਜ਼ਖਮੀ ਹਾਲਤ 'ਚ ਮਿਲਿਆ ਅਤੇ ਅਸੀਂ ਇਹਦੇ ਜ਼ਖਮਾਂ 'ਤੇ ਸਪਰੇਅ ਲਗਾਈ। ਅਤੇ ਜੇਕਰ ਤੁਹਾਨੂੰ ਵੀ ਇੱਦਾਂ ਕੋਈ ਜ਼ਖਮੀ ਹਾਲਤ 'ਚ ਪਸ਼ੂ ਮਿਲਦਾ ਆ, ਆਪਣਾ ਫਰਜ਼ ਸਮਝ ਕੇ ਇੱਕ ਇਨਸਾਨੀਅਤ ਦੇ ਨਾਤੇ ਹੀ ਇਹਨਾਂ ਦੇ ਦਵਾਈ ਲਗਾ ਦੇਣੀ ਚਾਹੀਦੀ ਆ। ਅਤੇ ਉਸ ਤੋਂ ਉਪਰੰਤ ਅਸੀਂ ਪਹੁੰਚ ਗਏ ਪੰਪ 'ਤੇ। ਪੰਪ 'ਤੇ ਜਾ ਕੇ ਅਸੀਂ ਤੇਲ ਪਵਾਇਆ, ਕਿਉਂਕਿ ਕਦੇ ਕਦੇ ਬੁਲਟ ਚੱਕਦੇ ਹਾਂ, ਇਸ ਕਰਕੇ ਤੇਲ ਘੱਟ ਹੀ ਸੀਗਾ, ਅਸੀਂ ਫਿਰ ਤੇਲ ਪਵਾ ਲਿਆ। ਅਤੇ ਉਸ ਤੋਂ ਉਪਰੰਤ ਅਸੀਂ ਪਹੁੰਚ ਗਏ ਗੁਰਦੁਆਰੇ ਸਾਹਿਬ। ਅਤੇ ਗੁਰਦੁਆਰੇ ਸਾਹਿਬ ਦਾ ਦ੍ਰਿਸ਼ ਬਹੁਤ ਸੋਹਣਾ ਲੱਗ ਰਿਹਾ ਸੀ ਜਾਂਦੇ ਹੋਏ। ਹਾਂਜੀ ਵਾਹਿਗੁਰੂ ਜੀ, ਜਦੋਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਅਤੇ ਗੁਰਦੁਆਰਾ ਸਾਹਿਬ ਦਾ ਜੋ ਵਾਤਾਵਰਨ ਸੀਗਾ ਬਹੁਤ ਸੋਹਣਾ ਸੀਗਾ ਅਤੇ ਆਲੇ ਦੁਆਲੇ ਬਹੁਤ ਰੁੱਖ ਲੱਗੇ ਹੋਏ ਸਨ। ਅਤੇ ਇਹ ਸਥਾਨ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਸੋ ਸੰਗਤ ਜੀ, ਆਪ ਜੀ ਦਰਸ਼ਨ ਕਰੋ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਸਥਾਨ। ਅਤੇ ਅੱਜ ਦਾ ਜੋ ਮੌਸਮ ਸੀਗਾ ਉਹ ਵੀ ਬਹੁਤ ਅਲੌਕਿਕਮਈ ਸੀਗਾ ਅਤੇ ਦਰਸ਼ਨ ਬਹੁਤ ਆਨੰਦਮਈ ਹੋ ਰਹੇ ਸਨ। ਸੋ ਵਾਹਿਗੁਰੂ ਜੀ, ਇਹ ਸਥਾਨ ਪਿੰਡ ਭਗੜਾਣੇ ਵਿਖੇ ਸਥਿਤ ਹੈ ਅਤੇ ਇਹ ਸਥਾਨ ਦਾ ਜੋ ਇਤਿਹਾਸ ਹੈ ਬਹੁਤ ਵੱਡਾ ਇਤਿਹਾਸ ਹੈ। ਸੋ ਸੰਗਤ ਜੀ, ਆਪ ਜੀ ਦਰਸ਼ਨ ਕਰੋ ਜੀ। ਇਹ ਉਹ ਖੂਹੀ ਹੈ ਜੋ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡ ਦੀ ਸੰਗਤ ਤੋਂ ਖੁਸ਼ ਹੋ ਕੇ ਪਟਵਾਈ ਸੀ। ਅਤੇ ਰਹਿੰਦਾ ਇਤਿਹਾਸ ਮਹਾਰਾਜ ਦੇ ਦਰਸ਼ਨ ਤੁਹਾਨੂੰ ਕਰਵਾ ਕੇ ਫਿਰ ਸਰਵਣ ਕਰਾਉਂਦੇ ਹਾਂ। ਅਤੇ ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਭਗੜਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਫਤਿਹਗੜ੍ਹ ਸਾਹਿਬ ਵਿਖੇ ਪੈਂਦਾ ਹੈ। ਅਤੇ ਇੱਥੇ ਦਸਵੀਂ, ਲੋਹੜੀ ਅਤੇ ਪੰਚਮੀ, ਨੌਵੀਂ, ਸੱਤਿਓਂ ਬਹੁਤ ਸ਼ਰਧਾ ਨਾਲ ਮਨਾਈ ਜਾਂਦੀ ਹੈ।
ਸੋ ਵਾਹਿਗੁਰੂ ਜੀ, ਇਹ ਖੂਹੀ ਹੈ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਿੰਡ ਦੀ ਸੰਗਤ ਤੋਂ ਖੁਸ਼ ਹੋ ਕੇ ਬਣਵਾਈ ਸੀ। ਭਾਈ ਦਿਆਲਾ ਸਿੰਘ ਜੀ ਨੇ ਤੇ ਪਿੰਡ ਦੀ ਸੰਗਤ ਨੇ ਮਹਾਰਾਜ ਦੀ ਬਹੁਤ ਸੇਵਾ ਕੀਤੀ, ਚੜ੍ਹਦੀ ਕਲਾ ਨਾਲ ਸੇਵਾ ਕੀਤੀ। ਤੇ ਪਹਿਲੀ ਵਾਰ ਜਦੋਂ ਮਹਾਰਾਜ ਇੱਥੇ ਆਏ ਸਨ, ਜਦੋਂ ਮਾਲਵੇ ਵੱਲ ਜਾ ਰਹੇ ਸਨ, ਇੱਥੇ ਉਹਨਾਂ ਨੇ ਆਪਣਾ ਡੇਰਾ ਲਾਇਆ ਸੀ, ਇਹ ਗੁਰਦੁਆਰਾ ਹੈ। ਤੇ ਜਦੋਂ ਮਹਾਰਾਜ ਆਪਣਾ ਸ਼ਹੀਦੀ ਲਈ ਦਿੱਲੀ ਜਾ ਰਹੇ ਸਨ ਤੇ ਉਦੋਂ ਦੂਜੀ ਵਾਰੀ ਇੱਥੇ ਡੇਰਾ ਲਾਇਆ ਸੀ ਤੇ ਮਹਾਰਾਜ ਨੇ ਭਾਈ ਦਿਆਲਾ ਜੀ ਨੂੰ ਬਚਨ ਕੀਤੇ ਸਨ ਕਿ ਉਹ ਆਪਣੇ ਸੁਪੁੱਤਰ ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ ਨੂੰ, ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ ਨੂੰ ਗੁਰੂ ਗੋਬਿੰਦ ਰਾਏ ਕੋਲ ਭੇਜ ਦੇਣ ਅਨੰਦਪੁਰ ਸਾਹਿਬ। ਤੇ ਉਸ ਤੋਂ ਬਾਅਦ ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ ਨੇ ਆਪਣੀ ਸ਼ਹੀਦੀ ਚਮਕੌਰ ਸਾਹਿਬ ਦੀ ਜੰਗ ਵਿੱਚ ਪਾਈ ਸੀ। ਤੇ ਉਸ ਤੋਂ ਉਪਰੰਤ ਇਹ ਗੁਰਦੁਆਰਾ। ਤੇ ਵਾਹਿਗੁਰੂ ਜੀ, ਇੱਥੇ ਨਿਰੰਤਰ ਗੁਰੂ ਕਾ ਲੰਗਰ ਚੱਲਦਾ ਰਹਿੰਦਾ ਹੈ। ਇੱਦਾਂ ਨਹੀਂ ਹੈਗਾ ਕਿ ਸੰਗਤ ਘੱਟ ਹੈ ਤਾਂ ਲੰਗਰ ਨਹੀਂ ਹੋਊਗਾ, ਲੰਗਰ ਨਿਰੰਤਰ ਚੱਲਦਾ ਹੈ।
ਬਸ ਫਿਰ ਬਚਨ ਬਿਲਾਸ ਹੋਏ।
ਹਾਂਜੀ।
ਤੇ ਮੈਂ ਉਹਨੂੰ ਆਖਿਆ, ਮਹਾਂ ਬਾਬਾ ਜੀ, ਕਹਿੰਦੇ ਹਾਂ। ਮਹਾਂ ਵੀ ਮੈਂ ਛੁੱਟੀ ਆਇਆ। ਕਹਿੰਦਾ ਕਿੰਨੀ? ਹਾਂਜੀ, ਕਜਲੇ ਦੇ ਆਏ ਤੇ। ਹਾਂਜੀ। ਤੇ ਦੋ ਤਿੰਨ ਦਿਨ ਰਹਿ ਗਏ ਤੇ ਜਾ ਕੇ ਮੈਂ ਬਿਸਤਰਾ ਵੀ ਤਿਆਰ। ਹਾਂਜੀ। ਭਾਈ ਹੱਸ ਪਏ। ਹਾਂਜੀ। ਸੰਤ ਸਮਾਗਮ ਇਹੀ ਸੰਤਾਂ ਦਾ।
ਹਾਂਜੀ।
ਚੱਲ ਹੱਸੇ ਜਦੋਂ ਕਹਿੰਦੇ ਵੀ ਸੱਚ ਸੱਚ ਬੋਲ, ਵੀ ਛੁੱਟੀ ਕਿੰਨੀ ਹੈ? ਮਹਾਂ ਜੀ ਕਜਲੇ ਦੇ।
ਹਾਂਜੀ।
ਕਹਿੰਦੇ ਵੀ ਜਾਣ ਦੇ ਰਹਿ ਕਿੰਨੇ ਦਿਨ ਗਏ? ਬਾਈ ਜਰੇ ਲੱਗ ਗਏ ਬੜੇ। ਮਹਾਂ ਜੀ ਦਿਨ ਤਾਂ ਛੋਟਾ ਭਾਈ ਨੇ। ਕਹਿੰਦਾ 8 ਦਿਨ ਸੇਵਾ ਕਰੋ। 8 ਦਿਨ ਦੇ 10 ਦਿਨ ਰਹਿ ਗਏ, 2 ਦਿਨ, 10ਵੇਂ ਦਿਨ ਸਾਡੀ ਇਸ ਤਰ੍ਹਾਂ ਖੜੇ ਸੀ ਮਹਾਂਪੁਰਸ਼ ਜਥੇਬੰਦੀ, ਕਹਿਣ ਨੂੰ ਚਿੱਤੇ ਨਹੀਂ ਕਰਿਆ।
ਜਰਨੈਲ ਸਿੰਘ ਜੀ ਉੱਪਰ। ਅੱਛਾ।
ਜਥੇਬੰਦੀ ਹੋ। ਇਹ ਹੈ ਵੀ ਮਰਜ਼ੀ ਮਨ ਕੀ, ਮੁੜ ਕੇ ਜਾ ਨਹੀਂ ਹੋਇਆ। ਮੈਂ ਟ੍ਰੇਨਿੰਗ ਦਿੱਤੀ ਸੀ ਆਰਮੀ।
ਅੱਛਾ। ਤੁਸੀਂ ਮਤਲਬ ਕਿ ਭੇਟਾ ਹੋਈ ਵੀ ਤੁਹਾਡੀ ਮਹਾਰਾਜ ਨਾਲ, ਹੈਂ, ਬਾਬਾ ਜੀ ਨਾਲ?
ਬਾਬਾ ਜੀ, ਫਿਰ ਬਾਬਾ ਜੀ ਰਹੇ ਵੀ, ਕੀਰਤਨ ਵੀ ਕੀਤਾ।
ਅੱਛਾ ਜੀ।
ਫਿਰ ਜੋ ਚਾਹ ਸੀ, ਬਾਈ ਨੂੰ ਸਾਰਾ ਪਤਾ, ਜੋ ਚਾਹ ਸੀ ਉੱਥੇ ਗਰਮ ਜਲ ਬਣਦਾ ਸੀ, ਕਹਿੰਦਾ ਵੀ ਜਿੰਨੀ ਵੀ ਚਾਹ ਸਾਰੀ ਡੋਲ੍ਹ ਦੋ। ਡੋਲ੍ਹੀ ਜੀ ਚਾਹ ਉਹਨਾਂ ਟਾਈਮਾਂ 'ਚ।
ਅੱਛਾ ਜੀ।
ਭਾਈ ਮੁੜ ਕੇ ਮਹੀਨਾ 20 ਦਿਨ ਨਾ ਜੇ ਗਰਮ ਜਲ ਪੀਂਦੇ ਰਹੇ ਤਾਂ ਫਿਰ ਚਾਹ ਨੂੰ ਚਿੱਤ ਕਰ ਗਿਆ।